ਸਤਿ ਸ਼੍ਰੀ ਅਕਾਲ ਦੋਸਤੋ, ਇਹ ਤੁਸੀਂ ਦੇਖ ਲਓ UK ਦਾ ਸ਼ਹਿਰ ਹੈਗਾ ਜੀ Wolverhampton। ਅੱਜ ਕੱਲ੍ਹ ਜਿਹੜਾ ਕ੍ਰਿਸਮਸ ਦੇ ਦਿਨ ਹੈਗੇ ਨਾ, ਤੇ ਮਹੀਨਾ ਡੇਢ ਮਹੀਨਾ ਪਹਿਲਾਂ ਕਾਫੀ ਰੌਣਕਾਂ ਸ਼ੁਰੂ ਹੋ ਜਾਂਦੀਆਂ। ਲੋਕਾਂ ਨੇ ਗਿਫਟ ਵਗੈਰਾ ਦੇਣੇ ਹੁੰਦੇ, ਜਿਵੇਂ ਸਾਡੇ ਦੀਵਾਲੀ 'ਤੇ ਬਹੁਤ ਰਸ਼ ਹੁੰਦਾ ਨਾ ਬਾਜ਼ਾਰਾਂ ਦੇ ਵਿੱਚ, ਅਤੇ ਦੀਵਾਲੀ ਤੋਂ ਬਾਅਦ ਲੋਕ ਠੰਡੇ ਹੋ ਜਾਂਦੇ, ਖਰਚਾ ਖੁਰਚਾ ਕਰ ਲਿਆ ਹੁੰਦਾ। ਉਹੀ ਚੱਕਰ ਗੋਰਿਆਂ ਦਾ ਹੈਗਾ ਜੀ। ਇਹਨਾਂ ਵੀ ਕ੍ਰਿਸਮਸ 'ਚ ਨਾ ਚੰਗੀ ਸ਼ੋਪਿੰਗ ਕੀਤੀ ਹੁੰਦੀ ਹੈ, ਕਿਸੇ ਨੂੰ ਗਿਫਟ ਦੇਣੇ ਵੇ। ਵੈਸੇ ਵੀ ਘਰ 'ਚ ਰੌਣਕਾਂ ਹੁੰਦੀਆਂ ਕਿਉਂਕਿ ਖੁਸ਼ੀ ਦਾ ਤਿਉਹਾਰ ਹੁੰਦਾ। ਅਤੇ ਆਹ ਦੇਖ ਲਓ ਤੁਸੀਂ, ਹਰ ਇੱਕ ਨੇ ਡੱਬੇ ਫੜੇ, ਬਾਕਸ ਫੜੇ ਵੇ, ਸਿਟੀ ਸੈਂਟਰ 'ਚ ਘੁੰਮ ਰਹੇ ਵੇ। ਖਾਸ ਕਰਕੇ ਫਰਾਈਡੇ ਸੈਚਰਡੇ ਇੱਥੇ ਤਕਰੀਬਨ UK 'ਚ ਨਾ ਕਮਾਈ ਲੋਕ ਫਰਾਈਡੇ ਸੈਚਰਡੇ ਕਰਦੇ ਵੇ। ਵੀਕਲੀ ਤਨਖਾਹ ਹੈਗੀ ਹੈ, ਫਰਾਈਡੇ ਇੱਥੇ ਸੈਲਰੀ ਮਿਲਦੀ ਲੋਕਾਂ ਨੂੰ ਅਤੇ ਬਸ ਉਸੇ ਦਿਨ 'ਤੇ ਸ਼ੁਰੂ ਹੋ ਜਾਂਦੇ ਵੇ। ਜਿਹਨੇ ਸ਼ੋਪਿੰਗ ਕਰਨੀ ਹੈ ਉਹ ਸ਼ੋਪਿੰਗ ਕਰ ਲੈਂਦਾ, ਜਿਹਨੇ ਖਾਣ ਪੀਣ ਦਾ ਸਮਾਨ ਲੈਣਾ ਖਾਣ ਪੀਣ ਦਾ ਸਮਾਨ ਲੈ ਲੈਂਦਾ, ਜਿਹਨੇ ਕਲੱਬ ਵਗੈਰਾ ਜਾਣਾ, ਡਿਸਕੋ ਜਾਣਾ, ਉਹ ਵੀ ਫਰਾਈਡੇ ਸੈਚਰਡੇ ਨਾਈਟ ਇੰਜੋਏ ਕਰਦੇ ਵੇ। ਅੱਗੇ ਪਿੱਛੇ ਵਰਕਿੰਗ ਡੇ ਹੁੰਦਾ ਮੰਡੇ ਟੂ ਫਰਾਈਡੇ, ਅਤੇ ਫਰਾਈਡੇ ਸ਼ਾਮ ਨੂੰ ਫਰੀ ਹੋ ਜਾਂਦੇ ਵੇ। ਅੱਜ ਕੱਲ੍ਹ ਦੀ ਕ੍ਰਿਸਮਸ ਕਰਕੇ ਨਾ ਬਾਜ਼ਾਰ 'ਚ ਕਾਫੀ ਰਸ਼ ਹੈਗਾ ਹੈ। ਦੁਕਾਨਦਾਰ ਵੀ ਸੋਚਦੇ ਚਲੋ ਜੀ ਗਾਹਕ ਹੈਗਾ ਅਤੇ ਕਮਾਈ ਕਰ ਲਈਏ ਜਿਹੜੀ ਕਰਨੀ ਹੈ। ਉਸ ਤੋਂ ਬਾਅਦ ਫਿਰ ਜਨਵਰੀ 'ਚ ਕਾਫੀ ਮੰਦਾ ਹੋ ਜਾਂਦਾ, ਦੁਕਾਨਦਾਰ ਫਿਰ ਤਕਰੀਬਨ ਵਿਹਲੇ ਬੈਠੇ ਹੁੰਦੇ ਨੇ, ਬਹੁਤ ਘੱਟ ਰਸ਼ ਹੁੰਦਾ ਹੈਗਾ। ਲੇਕਿਨ ਜਿਹੜਾ ਇੱਥੇ ਜ਼ਿਆਦਾ ਕੰਮ ਨਾ ਕੱਪੜੇ ਦਾ, ਬੜੀਆਂ ਦੁਕਾਨਾਂ ਖੁੱਲ੍ਹਦੀਆਂ ਸਿਟੀ ਸੈਂਟਰ 'ਚ ਕੱਪੜੇ ਦੀਆਂ, ਅਤੇ ਜਿੰਨੀ ਛੇਤੀ ਖੁੱਲ੍ਹਦੀਆਂ ਉਨੀ ਛੇਤੀ ਬੰਦ ਵੀ ਹੋ ਜਾਂਦੀਆਂ, ਕਿਉਂਕਿ ਬਹੁਤ ਜ਼ਿਆਦਾ ਦੁਕਾਨਾਂ ਹੈਗੀਆਂ ਅਤੇ ਕਿੰਨਾ ਕੁ ਆਦਮੀ ਖਰੀਦ ਲਏਗਾ। ਸਟੋਰ ਇੱਕ ਹੈਗਾ ਇੱਥੇ Primark, ਉਹ ਬਹੁਤ ਸਸਤਾ ਹੈਗਾ, ਉਹਦਾ ਕੋਈ ਮੁਕਾਬਲਾ ਕਰ ਨਹੀਂ ਸਕਦਾ ਹੈਗਾ। ਉਹਨੇ ਬਹੁਤ ਸਸਤਾ ਸਮਾਨ ਲਾਇਆ ਹੁੰਦਾ ਅਤੇ ਬਾਕੀ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਜਰਾ ਕੁ ਪ੍ਰਾਈਜ਼ ਹੁੰਦੀ ਥੋੜ੍ਹੀ ਕੁ ਤੇਜ਼, ਇਸ ਕਰਕੇ ਲੋਕ ਉੱਥੇ ਘੱਟ ਹੀ ਵੜਦੇ ਵੇ। ਲੇਕਿਨ ਜਿਹੜੇ ਚਲੋ ਗੋਰੇ ਜਿਨ੍ਹਾਂ ਦੀ ਕਮਾਈ ਚੰਗੀ ਉਹਨਾਂ ਦਾ ਫਰਕ ਨਹੀਂ ਪੈਣਾ, ਅਤੇ ਜਿਹੜੇ ਦੇਸੀ ਹੈ ਨਾ ਉਹ ਜ਼ਿਆਦਾ ਤੁਹਾਨੂੰ Primark 'ਚ ਹੀ ਮਿਲਣਗੇ ਸਟੋਰ 'ਚ ਸਮਾਨ ਖਰੀਦਦੇ। ਉੱਥੇ ਸੇਲ ਨਾ ਵੀ ਲਾਉਣ ਤਾਂ ਵੀ ਕਾਫੀ ਸਸਤਾ ਹੁੰਦਾ। ਖੈਰ ਕ੍ਰਿਸਮਸ 'ਤੇ ਹੋਰ ਵੀ ਬੜੀਆਂ ਆਈਟਮਾਂ ਮਿਲ ਜਾਂਦੀਆਂ। ਤੁਸੀਂ ਦੇਖ ਲਓ ਬਾਜ਼ਾਰ ਸਜੇ ਹੋਏ, ਰੌਣਕਾਂ ਹੈਗੀਆਂ, ਹਰ ਦੁਕਾਨ 'ਤੇ ਰਸ਼ ਹੈਗਾ। ਇਹ ਦੁਕਾਨਦਾਰ ਵੀ ਖੁਸ਼ ਹੈ, ਮਹੀਨਾ ਕੁ ਚਲੋ ਕਮਾਈ ਹੋ ਰਹੀ ਹੈ। ਅਤੇ ਜਦੋਂ ਅਗਲੇ ਮਹੀਨੇ ਦਸੰਬਰ ਬੀਤ ਗਿਆ ਫਿਰ ਸੇਲਾਂ ਲੱਗ ਜਾਣਗੀਆਂ। ਫਿਰ ਕੋਈ 70% 'ਤੇ ਸੇਲ ਲਾ ਦਿੰਦਾ ਅਤੇ ਕੋਈ 50% 'ਤੇ ਲਾ ਦਿੰਦਾ ਅਤੇ ਕੋਈ 40% 'ਤੇ ਲਾ ਦਿੰਦਾ। ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜਾ ਮਾਲ ਵਿਕਣਾ ਸੀ ਉਹ ਤਾਂ ਵਿਕ ਗਿਆ ਹੁਣ। ਇਹ ਗੋਰਿਆਂ ਦੀ ਇੱਕ ਸਿਫਤ ਹੈਗੀ ਹੈ, ਇਹ ਸਟਾਕ ਨਹੀਂ ਕਰਦੇ। ਇਹ ਸੋਚਦੇ ਚਲੋ ਜੀ ਜਿਹੜਾ ਸਮਾਨ ਬਚ ਗਿਆ ਉਹਨੂੰ ਸੇਲ ਲਾ ਦਿਓ, ਗਾਹਕ ਵੀ ਖੁਸ਼ ਹੈ ਵੀ ਸਸਤਾ ਸਮਾਨ ਮਿਲ ਗਿਆ, ਅਤੇ ਗੋਰੇ ਕਹਿੰਦੇ ਸਾਡੇ ਪੈਸੇ ਇਕੱਠੇ ਹੋ ਗਏ। ਉਹ ਪੈਸੇ ਕਿਸੇ ਹੋਰ ਚੀਜ਼ 'ਚ ਇਨਵੈਸਟ ਕਰ ਦਿੰਦੇ ਵੀ ਕੋਈ ਹੋਰ ਸਮਾਨ ਖਰੀਦ ਲੈਂਦੇ ਵੇ ਅਤੇ ਕਮਾਈ ਵੀ ਹੋ ਜਾਂਦੀ ਹੈ ਅਤੇ ਨਵੀਂ ਪੁਰਾਣੀ ਚੀਜ਼ ਵੀ ਹੋ ਜਾਂਦੀ ਹੈ। ਲੇਕਿਨ ਸਾਡੇ ਇੰਡੀਅਨ ਸਟਾਈਲ ਥੋੜ੍ਹਾ ਫਰਕ ਹੈਗਾ। ਸਾਡੇ ਕੋਈ ਘਾਟਾ ਪਾ ਕੇ ਸਮਾਨ ਘੱਟ ਹੀ ਵੇਚਦੇ, ਬੇਸ਼ੱਕ ਸੇਲ ਲਾਈ ਹੋਵੇ, ਲੇਕਿਨ ਸੇਲ ਵੀ ਇੰਡੀਆ ਨਕਲੀ ਹੁੰਦੀ ਹੈ ਆਮ ਦੁਕਾਨਦਾਰ ਦੀ, ਵੱਡੇ ਸਟੋਰ ਦੀ ਗੱਲ ਨਹੀਂ ਕਰਦੇ। ਉਹਨਾਂ ਬਾਹਰ ਸੇਲ ਲਾਈ ਹੁੰਦੀ ਲਿਖ ਕੇ ਅਤੇ ਅੰਦਰ ਰੇਟ ਉਹੀ ਲਾਇਆ ਹੁੰਦਾ। ਇਹ ਸਾਡੇ ਮੁਲਕਾਂ 'ਚ ਤਕਰੀਬਨ ਖਾਸ ਕਰਕੇ ਪੰਜਾਬੀਆਂ ਦੀ ਸੱਚਾਈ ਹੈ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲੇ ਦਾ।